कल शाम ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਕਿ اسلامਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ ਜਿਸ ਤੇ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ਏਡੀਸੀਪੀ ਸ਼੍ਰੀ ਵਿਸ਼ਾਲਜੀਤ ਸਿੰਘ ਉਹਨਾਂ ਦੇ ਨਾਲ ਏਸੀਪੀ ਜਸਪਾਲ ਸਿੰਘ ਤੇ ਉਹਨਾਂ ਦੇ ਐਸਐਚਓ ਇਮੀਡੀਏਟਲੀ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕੀਤੀ ਪਰਚਾ ਦਰਜ ਕੀਤਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ 7:30-8 ਵਜੇ ਦੇ ਕਰੀਬ ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਕਤੀਆਂ ਦੇ ਨਾਲ ਹੋ ਰਿਹਾ ਸੀ ਚਾਰ-ਪੰਜ ਉਹਨਾਂ ਨੂੰ ਆਪਤ ਦੇ ਵਿੱਚ ਪਾ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਈਨਾਮਾ ਕਰਾਇਆ ਉਸੇ ਸਬੰਧ ਦੇ ਵਿੱਚ ਇਹ ਉਹ ਵਿਅਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨੇ ਦੇ ਘਰ ਜੋ ਕ੍ਰਿਸ਼ਨ ਇੱਕ ਕਰੀਆਨੇ ਦੀ ਦੁਕਾਨ ਕਰਦਾ ਉਹਦੇ ਸਾਹਮਣੇ ਮੰਨੇ ਦਾ ਘਰ ਸੀਗਾ ਉਹਦੇ ਘਰ ਗਿਆ ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ ਇਸ ਝਗੜੇ ਦੌਰਾਨ ਕ੍ਰਿਸ਼ਨ ਜਿਹੜਾ ਮੰਨੇ ਨੇ ਤੈਸ਼ ਚਾਕੇ ਕ੍ਰਿਸ਼ਨਿਤ ਸਿਰ ਤੇ ਦਾਤਰਨਾ ਵਾਰ ਕੀਤਾ ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ ਇਸ ਸਬੰਧ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼ ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ ਤਫਤੀਸ਼ 'ਚ ਸਾਹਮਣੇ ਆ ਰਹੇ ਹੈ ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ ਕੱਲ ਸ਼ਾਮ ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਕਿ اسلامਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ ਜਿਸ ਤੇ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ਏਡੀਸੀਪੀ ਸ਼੍ਰੀ ਵਿਸ਼ਾਲਜੀਤ ਸਿੰਘ ਉਹਨਾਂ ਦੇ ਨਾਲ ਏਸੀਪੀ ਜਸਪਾਲ ਸਿੰਘ ਤੇ ਉਹਨਾਂ ਦੇ ਐਸਐਚਓ ਇਮੀਡੀਏਟਲੀ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫ਼ਤੀਸ਼ ਸ਼ੁਰੂ ਕੀਤੀ ਪਰਚਾ ਦਰਜ ਕੀਤਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ 7:30-8 ਵਜੇ ਦੇ ਕਰੀਬ ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਕਤੀਆਂ ਦੇ ਨਾਲ ਹੋ ਰਿਹਾ ਸੀ 4-5 ਉਹਨਾਂ ਨੂੰ ਆਪਤ ਦੇ ਵਿੱਚ ਪਾ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਈਨਾਮਾ ਕਰਾਇਆ ਉਸੇ ਸਬੰਧ ਦੇ ਵਿੱਚ ਉਹ ਵਿਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨਿਆ ਦੇ ਘਰ ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ ਉਹਦੇ ਸਾਹਮਣੇ ਮੰਨਿਆ ਦਾ ਘਰ ਸੀਗਾ ਉਹਦੇ ਘਰ ਗਿਆ ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਸ਼ਾਮ ਦੇ ਝਗੜੇ ਨੂੰ ਲੈ ਕੇ ਇਸ ਝਗੜੇ ਦੌਰਾਨ ਕ੍ਰਿਸ਼ ਜਿਹੜਾ ਮੰਨੇ ਨੇ ਤੈਸ਼ ਚਾਕੇ ਕ੍ਰਿਸ਼ਨਿਤ ਸਿਰ ਤੇ ਦਾਤਰਨਾ ਵਾਰ ਕੀਤਾ ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ ਇਸ ਸਬੰਧ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼ ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ ਤਫ਼ਤੀਸ਼ 'ਚ ਸਾਹਮਣੇ ਆ ਰਹੇ ਹੈ ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ